ਬੜੇ ਅਫਸੋਸ ਦੇ ਨਾਲ ਅੱਜ ਦੇ ਪ੍ਰਾਈਮ ਬੁਲੇਟਿਨ ਦੇ ਵਿੱਚ ਇੱਕ ਵਾਰੀ ਫੇਰ ਅਜਿਹੀ ਖੌਫਨਾਕ ਖਬਰ ਤੁਹਾਨੂੰ ਦੱਸਣੀ ਪੈ ਰਹੀ ਹੈ, ਜਿਸ ਨੇ ਭੈਣ ਭਰਾ ਅਤੇ ਮਾਂ ਪੁੱਤ ਦੇ ਰਿਸ਼ਤੇ ਨੂੰ ਤਾਰ-ਤਾਰ ਕਰਕੇ ਰੱਖ ਦਿੱਤਾ ਹੈ। ਸਤਿ ਸ੍ਰੀ ਅਕਾਲ ਜੀ ਦਾ ਖਾਲਸ ਟੀਵੀ ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਰਸ਼ਰਨ ਕੌਰ। ਇਹ ਘਟਨਾ ਪੰਜਾਬ ਦੇ ਵਿੱਚ ਵਾਪਰੀ ਹੈ। ਪੰਜਾਬ ਪੁਲਿਸ ਦੀ ਵਰਦੀ ਵਿੱਚ ਸਕੇ ਭੈਣ ਭਰਾਵਾਂ ਦੇ ਨਾਲ ਵਾਪਰੀ ਹੈ, ਪਰ ਇੱਥੇ ਭਰਾ ਦੋਸ਼ੀ ਹੈ, ਭੈਣ ਮੁਲਜ਼ਮ ਹੈ, ਨਾਲ ਹੀ ਇਹਨਾਂ ਦੀ ਮਾਂ ਵੀ ਮੁਕਾ ਦਿੱਤੀ ਗਈ ਹੈ। ਮੁਕਾਉਣ ਵਾਲਾ ਹੈ ਭਰਾ। ਉਸਨੇ ਆਪਣੀ ਸਕੀ ਭੈਣ ਵੀ ਨਹੀਂ ਬਖਸ਼ੀ ਤੇ ਆਪਣੀ ਮਾਂ ਵੀ ਨਹੀਂ ਬਖਸ਼ੀ। ਅਜਿਹੀ ਵਾਰਦਾਤ ਹੈ ਕਿ ਸੁਣ ਕੇ ਦਿਮਾਗ ਸੁੰਨ ਹੋ ਜਾਂਦਾ ਹੈ। ਪੁਲਿਸ ਦੀ ਵਰਦੀ ਵਿੱਚ ਰਾਖਸ਼ ਬਣੇ ਭਰਾ ਨੇ ਪੁਲਿਸ ਦੇ ਸੀਆਈਡੀ ਮਹਿਕਮੇ ਦੇ ਵਿੱਚ ਕੰਮ ਕਰਨ ਵਾਲੀ ਆਪਣੀ ਸਕੀ ਭੈਣ ਅਤੇ ਮਾਂ ਦੋਵਾਂ ਨੂੰ ਜਿਉਂਦਿਆਂ ਨੂੰ ਕਾਰ ਦੇ ਵਿੱਚ ਸਾੜ ਦਿੱਤਾ। ਸਾੜਿਆ ਹੀ ਨਹੀਂ, ਇਸ ਨੂੰ ਇਸ ਕਦਰ ਹਾਦਸਾ ਵਿਖਾਇਆ ਕਿ ਪੁਲਿਸ ਵੀ ਪੂਰੀ ਤਰ੍ਹਾਂ ਚਕਮਾ ਖਾ ਗਈ ਸੀ। ਪਰ ਭਰਾ ਫਿਰ ਆਪਣੇ ਜਾਲ ਵਿੱਚ ਆਪ ਹੀ ਫਸ ਗਿਆ। ਕਹਿੰਦੇ ਨੇ ਕਿ ਦੋਸ਼ੀ ਕੋਈ ਨਾ ਕੋਈ ਕਲੂ ਤਾਂ ਛੱਡ ਹੀ ਦਿੰਦਾ ਹੈ, ਬਾਕੀ ਪਰਮਾਤਮਾ ਨੇ ਵੀ ਗੁਨਾਹਾਂ ਦਾ ਹਿਸਾਬ ਕਰਨਾ ਹੀ ਹੁੰਦਾ ਹੈ। ਭਰਾ ਵੱਲੋਂ ਮਾਂ ਅਤੇ ਭੈਣ ਨੂੰ ਖਤਮ ਕਰਨ ਦੀ ਇਸ ਖੌਫਨਾਕ ਸਾਜ਼ਿਸ਼ ਤੋਂ ਅ, ਪਰਤ ਦਰ ਪਰਤ ਪਰਦਾ ਚੁੱਕਾਂਗੇ ਤੇ ਨਾਲੇ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਭਰਾ ਨੂੰ ਆਪਣੀ ਸਕੀ ਭੈਣ ਤੇ ਮਾਂ ਤੋਂ ਇੰਨੀ ਨਫ਼ਰਤ ਹੋ ਗਈ ਸੀ ਜਾਂ ਫਿਰ ਉਹ ਸਾਈਕੋਪੈਥ ਸੀ।
ਸੋਲਾਂ ਅਤੇ ਸਤਾਰਾਂ ਜਨਵਰੀ ਦੀ ਦਰਮਿਆਨੀ ਰਾਤ ਸੀ। ਪੰਜਾਬ ਧੁੰਦ ਦੀ ਸਫੇਦ ਚਾਦਰ ਨਾਲ ਢਕਿਆ ਹੋਇਆ ਸੀ ਤੇ ਇਸੇ ਰਾਤ ਪੁਲਿਸ ਦੀ ਵਰਦੀ ਵਿੱਚ ਇੱਕ ਭਰਾ ਦਾ ਖੂਨ ਵੀ ਚਿੱਟਾ ਹੋ ਗਿਆ। ਰਾਤ ਦੇ ਹਨੇਰੇ ਵਿੱਚ ਸੰਗਰੂਰ ਦੇ ਸੂਲਰ ਘਰਾਟ ਨੂੰ ਜੋੜਨ ਵਾਲੀ ਨਹਿਰ ਦੇ ਕੰਢੇ ਪੀ ਬੀ ਤੇਰਾਂ ਬੀ ਬੀ ਐਸ ਬਾਰਾਂ ਚੁਰਾਨਵੇਂ ਨੰਬਰ ਦੀ ਮਾਰੂਤੀ ਸਵਿਫਟ ਕਾਰ ਜ਼ੋਰਦਾਰ ਰੁੱਖ ਦੇ ਨਾਲ ਟਕਰਾਈ ਤੇ ਉਹਦੇ ਵਿੱਚ ਅੱਗ ਲੱਗ ਗਈ। ਕਾਰ ਵਿੱਚ ਸਵਾਰ ਦੋ ਮਹਿਲਾਵਾਂ ਜਿਉਂਦੀਆਂ ਸੜ ਗਈਆਂ। ਜਾਂਚ ਹੋਈ ਤਾਂ ਪਤਾ ਲੱਗਿਆ ਕਿ ਇਹਨਾਂ ਦੋਵੇਂ ਮਹਿਲਾਵਾਂ ਵਿੱਚੋਂ ਇੱਕ ਮਹਿਲਾ ਪੰਜਾਬ ਪੁਲਿਸ ਦੀ ਮੁਲਾਜ਼ਮ ਸਰਬਜੀਤ ਕੌਰ ਸੀ, ਜਦਕਿ ਨਾਲ ਦੂਜੀ ਸੀਟ ਤੇ ਬੈਠੀ ਉਸ ਦੀ ਮਾਂ ਸੀ। ਜਿਸ ਵਕਤ ਕਾਰ ਹਾਦਸੇ ਦਾ ਸ਼ਿਕਾਰ ਹੋਈ, ਉਸ ਵਕਤ ਸੁੰਨਸਾਨ ਸੜਕ ਤੇ ਕੋਈ ਨਹੀਂ ਸੀ। ਲੋਕਾਂ ਨੇ ਗੱਡੀ ਨੂੰ ਰੁੱਖ ਦੇ ਨਾਲ ਟਕਰਾਉਂਦੀ ਵੇਖਿਆ, ਅੱਗ ਦੀਆਂ ਲਪਟਾਂ ਵੇਖੀਆਂ। ਪਹਿਲੀ ਨਜ਼ਰ ਵਿੱਚ ਰਾਹਗੀਰਾਂ ਨੂੰ ਵੀ ਹਾਦਸਾ ਹੀ ਲੱਗਿਆ। ਫੌਰਨ ਪੁਲਿਸ ਨੂੰ ਇਤਲਾਹ ਕੀਤੀ ਗਈ। ਮੌਕੇ ਤੇ ਪਹੁੰਚੀ ਪੁਲਿਸ ਨੂੰ ਵੀ ਪਹਿਲੀ ਨਜ਼ਰੇ ਹਾਦਸਾ ਹੀ ਲੱਗ ਰਿਹਾ ਸੀ। ਮਾਂ ਧੀ ਦੀਆਂ ਦੇਹਾਂ ਵੀ ਪਿੰਜਰ ਬਣ ਚੁੱਕੀਆਂ ਸੀ। ਗੱਡੀ ਨਾਲ ਜੁੜੇ ਦਸਤਾਵੇਜ਼ ਸੜ ਗਏ ਸਨ। ਨੰਬਰ ਪਲੇਟ ਤੋਂ ਵੀ ਪਛਾਣ ਨਹੀਂ ਹੋ ਰਹੀ ਸੀ ਕਿ ਗੱਡੀ ਵਿੱਚ ਸਵਾਰ ਦੋਵੇਂ ਮਹਿਲਾਵਾਂ ਕੌਣ ਹਨ, ਕਿੱਥੋਂ ਦੀਆਂ ਹਨ। ਚੈਸੀ ਨੰਬਰ ਤੋਂ ਗੱਡੀ ਦੇ ਮਾਲਕ ਦੀ ਪਛਾਣ ਹੋਈ। ਘਰ ਵਾਲਿਆਂ ਨੂੰ ਇਤਲਾਹ ਕੀਤੀ ਗਈ।
ਮ੍ਰਿਤਕ ਪੁਲਿਸ ਮੁਲਾਜ਼ਮ ਸਰਬਜੀਤ ਕੌਰ ਦਾ ਭਰਾ ਗੁਰਪ੍ਰੀਤ ਸਿੰਘ ਸੰਗਰੂਰ ਸਦਰ ਪੁਲਿਸ ਵਿੱਚ ਤਾਇਨਾਤ ਸੀ। ਗੁਰਪ੍ਰੀਤ ਕੋਲ ਜਦੋਂ ਪੁਲਿਸ ਪਹੁੰਚੀ ਤਾਂ ਮਾਂ ਤੇ ਭੈਣ ਦੀ ਦਰਦਨਾਕ ਜਾਨ ਜਾਣ ਦੀ ਖਬਰ ਦਿੱਤੀ। ਭਰਾ ਨੇ ਦੱਸਿਆ ਕਿ ਸਰਬਜੀਤ ਕੌਰ ਡਿਊਟੀ ਤੇ ਜਾਣ ਵਕਤ ਮਾਂ ਨੂੰ ਅੱਧੀ ਰਾਤ ਕਿਸੇ ਰਿਸ਼ਤੇਦਾਰ ਦੇ ਘਰੇ ਛੱਡਣ ਜਾ ਰਹੀ ਸੀ। ਸਕੇ ਭਰਾ ਦੇ ਬਿਆਨ ਦਰਜ ਕਰਨ ਤੋਂ ਬਾਅਦ ਪੁਲਿਸ ਨੂੰ ਵੀ ਪਹਿਲੀ ਨਜ਼ਰੇ ਬਿਲਕੁਲ ਨਹੀਂ ਲੱਗਿਆ ਕਿ ਗੁਰਪ੍ਰੀਤ ਝੂਠ ਬੋਲ ਰਿਹਾ ਹੈ। ਇੱਕ ਤਾਂ ਗੁਰਪ੍ਰੀਤ ਪੁਲਿਸ ਮੁਲਾਜ਼ਮ ਸੀ ਤੇ ਦੂਸਰਾ ਦੋਵੇਂ ਮਹਿਲਾਵਾਂ ਦਾ ਘਰ ਦਾ ਮੈਂਬਰ। ਪੁਲਿਸ ਨੂੰ ਭਰਾ ਤੇ ਸ਼ੱਕ ਕਰਨ ਦੀ ਕੋਈ ਵਜ੍ਹਾ ਵੀ ਨਹੀਂ ਮਿਲ ਰਹੀ ਸੀ। ਪਰ ਜਾਂਚ ਦੌਰਾਨ ਪੁਲਿਸ ਨੂੰ ਗੁਰਪ੍ਰੀਤ ਸਿੰਘ ਦੀਆਂ ਗੱਲਾਂ ਤੋਂ ਕੁਝ ਸ਼ੱਕ ਹੋ ਗਿਆ। ਜਦੋਂ ਗੁਰਪ੍ਰੀਤ ਸਿੰਘ ਦੇ ਮਾਂ ਤੇ ਭੈਣ ਸਰਬਜੀਤ ਕੌਰ ਨਾਲ ਰਿਸ਼ਤਿਆਂ ਦੀ ਘੋਖ ਕੀਤੀ ਤਾਂ ਪਤਾ ਲੱਗਿਆ ਕਿ ਗੁਰਪ੍ਰੀਤ ਸਿੰਘ ਦੀ ਆਪਣੀ ਮਾਂ ਤੇ ਭੈਣ ਸਰਬਜੀਤ ਕੌਰ ਨਾਲ ਬਣਦੀ ਨਹੀਂ ਸੀ, ਆਪਸ ਵਿੱਚ ਬੋਲਚਾਲ ਤੱਕ ਨਹੀਂ ਸੀ। ਇਸ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਹੋਰ ਡੂੰਘਾਈ ਵਿੱਚ ਜਾਣ ਦੀ ਕੋਸ਼ਿਸ਼ ਕੀਤੀ। ਪੁਲਿਸ ਸਾਹਮਣੇ ਸਵਾਲ ਸੀ ਕਿ ਆਖਰ ਅਜਿਹੀ ਕਿਹੜੀ ਮੁਸੀਬਤ ਹੋ ਸਕਦੀ ਹੈ ਕਿ ਅੱਧੀ ਰਾਤ ਨੂੰ ਸੁੰਨਸਾਨ ਸੜਕਾਂ ਰਾਹੀਂ ਸਰਬਜੀਤ ਕੌਰ ਆਪਣੀ ਮਾਂ ਨੂੰ ਰਿਸ਼ਤੇਦਾਰ ਦੇ ਘਰੇ ਛੱਡਣ ਜਾ ਰਹੀ ਸੀ। ਸਰਬਜੀਤ ਕੌਰ ਸਵੇਰੇ ਵੀ ਤਾਂ ਮਾਂ ਨੂੰ ਛੱਡਣ ਲਈ ਜਾ ਸਕਦੀ ਸੀ। ਭਰਾ ਨਾਲ ਸਰਬਜੀਤ ਕੌਰ ਤੇ ਮਾਂ ਦੀ ਤਲਖੀ ਤੇ ਅੱਧੀ ਰਾਤ ਸਰਬਜੀਤ ਵੱਲੋਂ ਮਾਂ ਨੂੰ ਰਿਸ਼ਤੇਦਾਰ ਦੇ ਘਰ ਛੱਡਣ ਦੀ ਥਿਊਰੀ ਨੇ ਪੁਲਿਸ ਦੀ ਦੁਰਘਟਨਾ ਨਾਲ ਹੋਈ ਮੌਤ ਦੀ ਥਿਊਰੀ ਨੂੰ ਬਦਲ ਕੇ ਰੱਖ ਦਿੱਤਾ। ਪਿੰਡ ਦੇ ਲੋਕਾਂ ਤੋਂ ਪੁੱਛਗਿੱਛ ਹੋਈ, ਪਤਾ ਲੱਗਿਆ ਕਿ ਸਰਬਜੀਤ ਕੌਰ ਦਾ ਵਿਆਹ ਹੋਇਆ ਸੀ, ਪਰ ਕੁਝ ਸਾਲਾਂ ਤੋਂ ਮਾਂ ਨਾਲ ਪੇਕੇ ਘਰੇ ਹੀ ਰਹਿੰਦੀ ਸੀ। ਭਰਾ ਗੁਰਪ੍ਰੀਤ ਸਿੰਘ ਇਸੇ ਗੱਲ ਤੋਂ ਭੈਣ ਤੇ ਮਾਂ ਨਾਲ ਨਾਰਾਜ਼ ਸੀ। ਮਾਂ ਧੀ ਨਾਲ ਗੁਰਪ੍ਰੀਤ ਦਾ ਜਾਇਦਾਦ ਦਾ ਰੌਲਾ ਚੱਲਦਾ ਸੀ। ਪੁਲਿਸ ਨੂੰ ਪੂਰੀ ਖੇਡ ਸਮਝ ਆਉਣ ਲੱਗੀ। ਗੁਰਪ੍ਰੀਤ ਨੂੰ ਹਿਰਾਸਤ ਵਿੱਚ ਲਿਆ, ਪੁੱਛਗਿੱਛ ਸ਼ੁਰੂ ਕੀਤੀ ਤਾਂ ਪੂਰੀ ਸਾਜ਼ਿਸ਼ ਤੋਂ ਪਰਦਾ ਫਾਸ਼ ਹੋ ਗਿਆ। ਗੁਰਪ੍ਰੀਤ ਨੇ ਕਬੂਲ ਕੀਤਾ ਕਿ ਉਸ ਨੇ ਹੀ ਇਸ ਕਾਂਡ ਨੂੰ ਅੰਜਾਮ ਦਿੱਤਾ ਸੀ। ਜਾਂਚ ਵਿੱਚ ਸਾਹਮਣੇ ਆਇਆ ਕਿ ਗੁਰਪ੍ਰੀਤ ਸਿੰਘ ਨੇ ਪਹਿਲਾਂ ਭੈਣ ਸਰਬਜੀਤ ਕੌਰ ਅਤੇ ਮਾਂ ਨੂੰ ਖਤਮ ਕੀਤਾ, ਫਿਰ ਗੱਡੀ ਵਿੱਚ ਦੇਹਾਂ ਨੂੰ ਰੱਖ ਕੇ ਲੈ ਗਿਆ। ਪਲਾਨ ਦੇ ਮੁਤਾਬਿਕ ਸੰਗਰੂਰ ਦੇ ਸੂਲਰ ਘਰਾਟ ਨੂੰ ਜੋੜਨ ਵਾਲੀ ਸੜਕ ਦੇ ਕੰਢੇ ਰੁੱਖ ਨਾਲ ਗੱਡੀ ਮਾਰੀ ਤੇ ਇਸ ਨੂੰ ਹਾਦਸਾ ਵਿਖਾਉਣ ਦੀ ਕੋਸ਼ਿਸ਼ ਕੀਤੀ। ਠੰਡ ਤੇ ਧੁੰਦ ਦੀ ਵਜ੍ਹਾ ਕਰਕੇ ਦੂਰ-ਦੂਰ ਤੱਕ ਕੋਈ ਵੀ ਨਜ਼ਰ ਨਹੀਂ ਆ ਰਿਹਾ ਸੀ। ਗੁਰਪ੍ਰੀਤ ਨੇ ਪੂਰੀ ਗੱਡੀ ਨੂੰ ਅੰਦਰੋਂ ਤੇ ਬਾਹਰੋਂ ਪੈਟਰੋਲ ਨਾਲ ਭਰ ਦਿੱਤਾ ਤਾਂ ਕਿ ਅੱਗ ਲੱਗਣ ਤੋਂ ਬਾਅਦ ਦੇਹਾਂ ਪੂਰੀ ਤਰ੍ਹਾਂ ਨਾਲ ਸੜ ਜਾਣ, ਕਿਸੇ ਤਰ੍ਹਾਂ ਦਾ ਕੋਈ ਸ਼ੱਕ ਹੀ ਨਾ ਹੋਵੇ। ਗੱਡੀ ਨੂੰ ਅੱਗ ਲਾਉਣ ਤੋਂ ਬਾਅਦ ਗੁਰਪ੍ਰੀਤ ਫਰਾਰ ਹੋ ਗਿਆ। ਕਾਫੀ ਦੇਰ ਬਾਅਦ ਕੁਝ ਲੋਕ ਜਦੋਂ ਉੱਥੋਂ ਗੁਜ਼ਰੇ ਤਾਂ ਇੱਕ ਸੜੀ ਹੋਈ ਗੱਡੀ ਵੇਖੀ, ਪੁਲਿਸ ਨੂੰ ਇਤਲਾਹ ਕੀਤੀ, ਪਰ ਉਦੋਂ ਤੱਕ ਸਭ ਕੁਝ ਖਤਮ ਹੋ ਚੁੱਕਿਆ ਸੀ। ਪੁਲਿਸ ਨੇ ਗੁਰਪ੍ਰੀਤ ਖਿਲਾਫ ਬੀਐਨਐਸ ਦੇ ਸੈਕਸ਼ਨ ਦੋ ਸੌ ਇਕਿਆਸੀ, ਇੱਕ ਸੌ ਛੇ ਅਤੇ ਕਤਲ ਦੀ ਧਾਰਾ ਇੱਕ ਸੌ ਤਿੰਨ ਲਾਈ ਹੈ।
ਦੋਵੇਂ ਭੈਣ ਭਰਾ ਸਰਬਜੀਤ ਅਤੇ ਗੁਰਪ੍ਰੀਤ ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਏ ਸਨ। ਸਰਬਜੀਤ ਕੌਰ ਸੀਆਈਡੀ ਦੇ ਸਾਈਬਰ ਕ੍ਰਾਈਮ ਵਿਭਾਗ ਦੇ ਵਿੱਚ ਤਾਇਨਾਤ ਸੀ, ਜਦਕਿ ਗੁਰਪ੍ਰੀਤ ਸੰਗਰੂਰ ਸਦਰ ਥਾਣੇ ਵਿੱਚ ਪੋਸਟਡ ਸੀ। ਕਿਸੇ ਵੀ ਅਪਰਾਧ ਦੀ ਜੜ ਜ਼ਰ, ਜ਼ੋਰੂ ਅਤੇ ਜ਼ਮੀਨ ਨੂੰ ਮੰਨਿਆ ਜਾਂਦਾ ਹੈ। ਗੁਰਪ੍ਰੀਤ ਵੱਲੋਂ ਆਪਣੀ ਭੈਣ ਸਰਬਜੀਤ ਅਤੇ ਆਪਣੀ ਮਾਂ ਦੇ ਖਾਤਮੇ ਪਿੱਛੇ ਜ਼ਮੀਨ ਵੱਡੀ ਵਜ੍ਹਾ ਸੀ, ਪਰ ਜਿਸ ਬੇਦਰਦੀ ਦੇ ਨਾਲ ਗੁਰਪ੍ਰੀਤ ਨੇ ਆਪਣੀ ਮਾਂ ਤੇ ਭੈਣ ਨੂੰ ਮੁਕਾਇਆ, ਇਹ ਦਿਲ ਨੂੰ ਹਿਲਾਉਣ ਵਾਲੀ ਘਟਨਾ ਹੈ ਸੱਚਮੁੱਚ ਕਿ ਜ਼ਮੀਨ ਐਡੀ ਵੀ ਕਿੱਡੀ ਕੁ ਲਾਜ਼ਮੀ ਹੁੰਦੀ ਹੈ, ਪੈਸਾ ਇੰਨਾ ਵੀ ਕਿੰਨਾ ਦਿਮਾਗ ਇਨਸਾਨ ਦੇ ਦਿਮਾਗ ਤੇ ਚੜ੍ਹ ਜਾਂਦਾ ਹੈ ਕਿ ਉਹ ਆਪਣੇ ਸਕਿਆਂ ਨੂੰ ਵੀ ਨਹੀਂ ਬਖਸ਼ਦਾ। ਇਨਸਾਨੀ ਖੂਨ ਕਿਸ ਕਦਰ ਲਾਲਚ ਦੇ ਵਿੱਚ ਪਾਣੀ ਹੋ ਜਾਂਦਾ, ਚਿੱਟਾ ਹੋ ਜਾਂਦਾ ਹੈ, ਗੁਰਪ੍ਰੀਤ ਨੇ ਇਸ ਨੂੰ ਸਾਬਿਤ ਕੀਤਾ ਹੈ। ਇਸ ਕੇਸ ਨੂੰ ਜਿਸ ਤਰੀਕੇ ਨਾਲ ਪੁਲਿਸ ਨੇ ਸੁਲਝਾਇਆ, ਟਰੈਕ ਕੀਤਾ, ਉਹ ਕਾਬਲੇ ਤਾਰੀਫ ਹੈ। ਪਹਿਲੀ ਨਜ਼ਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਹਾਦਸੇ ਵਾਂਗ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ, ਉਸ ਦੇ ਪਿੱਛੇ ਸਾਜ਼ਿਸ਼ ਦਾ ਐਂਗਲ ਲੱਭਣਾ ਸੌਖਾ ਨਹੀਂ ਸੀ। ਉਹ ਵੀ ਮਾਂ, ਭੈਣ ਤੇ ਭਰਾ ਦੇ ਉਸ ਰਿਸ਼ਤੇ ਵਿੱਚੋਂ ਜਿਸ ਨੂੰ ਸਭ ਤੋਂ ਪਵਿੱਤਰ ਮੰਨਿਆ ਜਾਂਦਾ ਹੈ, ਜਿਸ ਤੇ ਸ਼ੱਕ ਕਰਨਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਸੀ। ਪਰ ਜਿਸ ਤਰ੍ਹਾਂ ਪੰਜਾਬ ਪੁਲਿਸ ਨੇ ਗੁਰਪ੍ਰੀਤ ਨੂੰ ਫੜ ਕੇ ਨਾ ਸਿਰਫ ਆਪਣੇ ਪੁਲਿਸ ਮੁਲਾਜ਼ਮ ਨੂੰ ਇਨਸਾਫ ਦਿਵਾਇਆ, ਬਲਕਿ ਪੁਲਿਸ ਦੀ ਵਰਦੀ ਵਿੱਚ ਦਰਿੰਦੇ ਨੂੰ ਵੀ ਸਲਾਖਾਂ ਦੇ ਪਿੱਛੇ ਪਹੁੰਚਾਇਆ ਹੈ। ਉਮੀਦ ਕਰਦੇ ਹਾਂ ਕਿ ਹਰੇਕ ਮਾਮਲੇ ਵਿੱਚ ਪੁਲਿਸ ਇਨਸਾਫ ਕਰੇ। ਖਾਲਸ ਪ੍ਰਾਈਮ ਬੁਲੇਟਿਨ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ। ਬੜੇ ਅਫਸੋਸ ਦੇ ਨਾਲ ਅੱਜ ਦੇ ਪ੍ਰਾਈਮ ਬੁਲੇਟਿਨ ਦੇ ਵਿੱਚ ਇੱਕ ਵਾਰੀ ਫੇਰ ਅਜਿਹੀ ਖੌਫਨਾਕ ਖਬਰ ਤੁਹਾਨੂੰ ਦੱਸਣੀ ਪੈ ਰਹੀ ਹੈ, ਜਿਸ ਨੇ ਭੈਣ ਭਰਾ ਅਤੇ ਮਾਂ ਪੁੱਤ ਦੇ ਰਿਸ਼ਤੇ ਨੂੰ ਤਾਰ-ਤਾਰ ਕਰਕੇ ਰੱਖ ਦਿੱਤਾ ਹੈ। ਸਤਿ ਸ੍ਰੀ ਅਕਾਲ ਜੀ ਦਾ ਖਾਲਸ ਟੀਵੀ ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਰਸ਼ਰਨ ਕੌਰ। ਇਹ ਘਟਨਾ ਪੰਜਾਬ ਦੇ ਵਿੱਚ ਵਾਪਰੀ ਹੈ। ਪੰਜਾਬ ਪੁਲਿਸ ਦੀ ਵਰਦੀ ਵਿੱਚ ਸਕੇ ਭੈਣ ਭਰਾਵਾਂ ਦੇ ਨਾਲ ਵਾਪਰੀ ਹੈ, ਪਰ ਇੱਥੇ ਭਰਾ ਦੋਸ਼ੀ ਹੈ, ਭੈਣ ਮੁਲਜ਼ਮ ਹੈ, ਨਾਲ ਹੀ ਇਹਨਾਂ ਦੀ ਮਾਂ ਵੀ ਮੁਕਾ ਦਿੱਤੀ ਗਈ ਹੈ। ਮੁਕਾਉਣ ਵਾਲਾ ਹੈ ਭਰਾ। ਉਸਨੇ ਆਪਣੀ ਸਕੀ ਭੈਣ ਵੀ ਨਹੀਂ ਬਖਸ਼ੀ ਤੇ ਆਪਣੀ ਮਾਂ ਵੀ ਨਹੀਂ ਬਖਸ਼ੀ। ਅਜਿਹੀ ਵਾਰਦਾਤ ਹੈ ਕਿ ਸੁਣ ਕੇ ਦਿਮਾਗ ਸੁੰਨ ਹੋ ਜਾਂਦਾ ਹੈ। ਪੁਲਿਸ ਦੀ ਵਰਦੀ ਵਿੱਚ ਰਾਖਸ਼ ਬਣੇ ਭਰਾ ਨੇ ਪੁਲਿਸ ਦੇ ਸੀਆਈਡੀ ਮਹਿਕਮੇ ਦੇ ਵਿੱਚ ਕੰਮ ਕਰਨ ਵਾਲੀ ਆਪਣੀ ਸਕੀ ਭੈਣ ਅਤੇ ਮਾਂ ਦੋਵਾਂ ਨੂੰ ਜਿਉਂਦਿਆਂ ਨੂੰ ਕਾਰ ਦੇ ਵਿੱਚ ਸਾੜ ਦਿੱਤਾ। ਸਾੜਿਆ ਹੀ ਨਹੀਂ, ਇਸ ਨੂੰ ਇਸ ਕਦਰ ਹਾਦਸਾ ਵਿਖਾਇਆ ਕਿ ਪੁਲਿਸ ਵੀ ਪੂਰੀ ਤਰ੍ਹਾਂ ਚਕਮਾ ਖਾ ਗਈ ਸੀ। ਪਰ ਭਰਾ ਫਿਰ ਆਪਣੇ ਜਾਲ ਵਿੱਚ ਆਪ ਹੀ ਫਸ ਗਿਆ। ਕਹਿੰਦੇ ਨੇ ਕਿ ਦੋਸ਼ੀ ਕੋਈ ਨਾ ਕੋਈ ਕਲੂ ਤਾਂ ਛੱਡ ਹੀ ਦਿੰਦਾ, ਬਾਕੀ ਪਰਮਾਤਮਾ ਨੇ ਵੀ ਗੁਨਾਹਾਂ ਦਾ ਹਿਸਾਬ ਕਰਨਾ ਹੀ ਹੁੰਦਾ। ਭਰਾ ਵੱਲੋਂ ਮਾਂ ਅਤੇ ਭੈਣ ਨੂੰ ਖਤਮ ਕਰਨ ਦੀ ਇਸ ਖੌਫਨਾਕ ਸਾਜ਼ਿਸ਼ ਤੋਂ ਪਰਤ ਦਰ ਪਰਤ ਪਰਦਾ ਚੁੱਕਾਂਗੇ ਤੇ ਨਾਲੇ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਭਰਾ ਨੂੰ ਆਪਣੀ ਸਕੀ ਭੈਣ ਤੇ ਮਾਂ ਤੋਂ ਇੰਨੀ ਨਫ਼ਰਤ ਹੋ ਗਈ ਸੀ ਜਾਂ ਫਿਰ ਉਹ ਸਾਈਕੋਪੈਥ ਸੀ।
ਸੋਲਾਂ ਅਤੇ ਸਤਾਰਾਂ ਜਨਵਰੀ ਦੀ ਦਰਮਿਆਨੀ ਰਾਤ ਸੀ। ਪੰਜਾਬ ਧੁੰਦ ਦੀ ਸਫੇਦ ਚਾਦਰ ਨਾਲ ਢਕਿਆ ਹੋਇਆ ਸੀ ਤੇ ਇਸੇ ਰਾਤ ਪੁਲਿਸ ਦੀ ਵਰਦੀ ਵਿੱਚ ਇੱਕ ਭਰਾ ਦਾ ਖੂਨ ਵੀ ਚਿੱਟਾ ਹੋ ਗਿਆ। ਰਾਤ ਦੇ ਹਨੇਰੇ ਵਿੱਚ ਸੰਗਰੂਰ ਦੇ ਸੂਲਰ ਘਰਾਟ ਨੂੰ ਜੋੜਨ ਵਾਲੀ ਨਹਿਰ ਦੇ ਕੰਢੇ ਪੀ ਬੀ ਤੇਰਾਂ ਬੀ ਬੀ ਐਸ ਬਾਰਾਂ ਚੁਰਾਨਵੇਂ ਨੰਬਰ ਦੀ ਮਾਰੂਤੀ ਸਵਿਫਟ ਕਾਰ ਜ਼ੋਰਦਾਰ ਰੁੱਖ ਦੇ ਨਾਲ ਟਕਰਾਈ ਤੇ ਉਹਦੇ ਵਿੱਚ ਅੱਗ ਲੱਗ ਗਈ। ਕਾਰ ਵਿੱਚ ਸਵਾਰ ਦੋ ਮਹਿਲਾਵਾਂ ਜਿਉਂਦੀਆਂ ਸੜ ਗਈਆਂ। ਜਾਂਚ ਹੋਈ ਤਾਂ ਪਤਾ ਲੱਗਿਆ ਕਿ ਇਹਨਾਂ ਦੋਵੇਂ ਮਹਿਲਾਵਾਂ ਵਿੱਚੋਂ ਇੱਕ ਮਹਿਲਾ ਪੰਜਾਬ ਪੁਲਿਸ ਦੀ ਮੁਲਾਜ਼ਮ ਸਰਬਜੀਤ ਕੌਰ ਸੀ, ਜਦਕਿ ਨਾਲ ਦੂਜੀ ਸੀਟ ਤੇ ਬੈਠੀ ਉਸ ਦੀ ਮਾਂ ਸੀ। ਜਿਸ ਵਕਤ ਕਾਰ ਹਾਦਸੇ ਦਾ ਸ਼ਿਕਾਰ ਹੋਈ, ਉਸ ਵਕਤ ਸੁੰਨਸਾਨ ਸੜਕ ਤੇ ਕੋਈ ਨਹੀਂ ਸੀ। ਲੋਕਾਂ ਨੇ ਗੱਡੀ ਨੂੰ ਰੁੱਖ ਦੇ ਨਾਲ ਟਕਰਾਉਂਦੀ ਵੇਖਿਆ, ਅੱਗ ਦੀਆਂ ਲਪਟਾਂ ਵੇਖੀਆਂ। ਪਹਿਲੀ ਨਜ਼ਰ ਵਿੱਚ ਰਾਹਗੀਰਾਂ ਨੂੰ ਵੀ ਹਾਦਸਾ ਹੀ ਲੱਗਿਆ। ਫੌਰਨ ਪੁਲਿਸ ਨੂੰ ਇਤਲਾਹ ਕੀਤੀ ਗਈ। ਮੌਕੇ ਤੇ ਪਹੁੰਚੀ ਪੁਲਿਸ ਨੂੰ ਵੀ ਪਹਿਲੀ ਨਜ਼ਰੇ ਹਾਦਸਾ ਹੀ ਲੱਗ ਰਿਹਾ ਸੀ। ਮਾਂ ਧੀ ਦੀਆਂ ਦੇਹਾਂ ਵੀ ਪਿੰਜਰ ਬਣ ਚੁੱਕੀਆਂ ਸੀ। ਗੱਡੀ ਨਾਲ ਜੁੜੇ ਦਸਤਾਵੇਜ਼ ਸੜ ਗਏ ਸਨ। ਨੰਬਰ ਪਲੇਟ ਤੋਂ ਵੀ ਪਛਾਣ ਨਹੀਂ ਹੋ ਰਹੀ ਸੀ ਕਿ ਗੱਡੀ ਵਿੱਚ ਸਵਾਰ ਦੋਵੇਂ ਮਹਿਲਾਵਾਂ ਕੌਣ ਹਨ, ਕਿੱਥੋਂ ਦੀਆਂ ਹਨ। ਚੈਸੀ ਨੰਬਰ ਤੋਂ ਗੱਡੀ ਦੇ ਮਾਲਕ ਦੀ ਪਛਾਣ ਹੋਈ। ਘਰ ਵਾਲਿਆਂ ਨੂੰ ਇਤਲਾਹ ਕੀਤੀ ਗਈ। ਮ੍ਰਿਤਕ ਪੁਲਿਸ ਮੁਲਾਜ਼ਮ ਸਰਬਜੀਤ ਕੌਰ ਦਾ ਭਰਾ ਗੁਰਪ੍ਰੀਤ ਸਿੰਘ ਸੰਗਰੂਰ ਸਦਰ ਪੁਲਿਸ ਵਿੱਚ ਤਾਇਨਾਤ ਸੀ। ਗੁਰਪ੍ਰੀਤ ਕੋਲ ਜਦੋਂ ਪੁਲਿਸ ਪਹੁੰਚੀ ਤਾਂ ਮਾਂ ਤੇ ਭੈਣ ਦੀ ਦਰਦਨਾਕ ਜਾਨ ਜਾਣ ਦੀ ਖਬਰ ਦਿੱਤੀ। ਭਰਾ ਨੇ ਦੱਸਿਆ ਕਿ ਸਰਬਜੀਤ ਕੌਰ ਡਿਊਟੀ ਤੇ ਜਾਣ ਵਕਤ ਮਾਂ ਨੂੰ ਅੱਧੀ ਰਾਤ ਕਿਸੇ ਰਿਸ਼ਤੇਦਾਰ ਦੇ ਘਰੇ ਛੱਡਣ ਜਾ ਰਹੀ ਸੀ। ਸਕੇ ਭਰਾ ਦੇ ਬਿਆਨ ਦਰਜ ਕਰਨ ਤੋਂ ਬਾਅਦ ਪੁਲਿਸ ਨੂੰ ਵੀ ਪਹਿਲੀ ਨਜ਼ਰੇ ਬਿਲਕੁਲ ਨਹੀਂ ਲੱਗਿਆ ਕਿ ਗੁਰਪ੍ਰੀਤ ਝੂਠ ਬੋਲ ਰਿਹਾ ਹੈ। ਇੱਕ ਤਾਂ ਗੁਰਪ੍ਰੀਤ ਪੁਲਿਸ ਮੁਲਾਜ਼ਮ ਸੀ ਤੇ ਦੂਸਰਾ ਦੋਵੇਂ ਮਹਿਲਾਵਾਂ ਦਾ ਘਰ ਦਾ ਮੈਂਬਰ। ਪੁਲਿਸ ਨੂੰ ਭਰਾ ਤੇ ਸ਼ੱਕ ਕਰਨ ਦੀ ਕੋਈ ਵਜ੍ਹਾ ਵੀ ਨਹੀਂ ਮਿਲ ਰਹੀ ਸੀ। ਪਰ ਜਾਂਚ ਦੌਰਾਨ ਪੁਲਿਸ ਨੂੰ ਗੁਰਪ੍ਰੀਤ ਸਿੰਘ ਦੀਆਂ ਗੱਲਾਂ ਤੋਂ ਕੁਝ ਸ਼ੱਕ ਹੋ ਗਿਆ। ਜਦੋਂ ਗੁਰਪ੍ਰੀਤ ਸਿੰਘ ਦੇ ਮਾਂ ਤੇ ਭੈਣ ਸਰਬਜੀਤ ਕੌਰ ਨਾਲ ਰਿਸ਼ਤਿਆਂ ਦੀ ਘੋਖ ਕੀਤੀ ਤਾਂ ਪਤਾ ਲੱਗਿਆ ਕਿ ਗੁਰਪ੍ਰੀਤ ਸਿੰਘ ਦੀ ਆਪਣੀ ਮਾਂ ਤੇ ਭੈਣ ਸਰਬਜੀਤ ਕੌਰ ਨਾਲ ਬਣਦੀ ਨਹੀਂ ਸੀ, ਆਪਸ ਵਿੱਚ ਬੋਲਚਾਲ ਤੱਕ ਨਹੀਂ ਸੀ। ਇਸ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਹੋਰ ਡੂੰਘਾਈ ਵਿੱਚ ਜਾਣ ਦੀ ਕੋਸ਼ਿਸ਼ ਕੀਤੀ। ਪੁਲਿਸ ਸਾਹਮਣੇ ਸਵਾਲ ਸੀ ਕਿ ਆਖਰ ਅਜਿਹੀ ਕਿਹੜੀ ਮੁਸੀਬਤ ਹੋ ਸਕਦੀ ਹੈ ਕਿ ਅੱਧੀ ਰਾਤ ਨੂੰ ਸੁੰਨਸਾਨ ਸੜਕਾਂ ਰਾਹੀਂ ਸਰਬਜੀਤ ਕੌਰ ਆਪਣੀ ਮਾਂ ਨੂੰ ਰਿਸ਼ਤੇਦਾਰ ਦੇ ਘਰੇ ਛੱਡਣ ਜਾ ਰਹੀ ਸੀ। ਸਰਬਜੀਤ ਕੌਰ ਸਵੇਰੇ ਵੀ ਤਾਂ ਮਾਂ ਨੂੰ ਛੱਡਣ ਲਈ ਜਾ ਸਕਦੀ ਸੀ।
ਭਰਾ ਨਾਲ ਸਰਬਜੀਤ ਕੌਰ ਤੇ ਮਾਂ ਦੀ ਤਲਖੀ ਤੇ ਅੱਧੀ ਰਾਤ ਸਰਬਜੀਤ ਵੱਲੋਂ ਮਾਂ ਨੂੰ ਰਿਸ਼ਤੇਦਾਰ ਦੇ ਘਰ ਛੱਡਣ ਦੀ ਥਿਊਰੀ ਨੇ ਪੁਲਿਸ ਦੀ ਦੁਰਘਟਨਾ ਨਾਲ ਹੋਈ ਮੌਤ ਦੀ ਥਿਊਰੀ ਨੂੰ ਬਦਲ ਕੇ ਰੱਖ ਦਿੱਤਾ। ਪਿੰਡ ਦੇ ਲੋਕਾਂ ਤੋਂ ਪੁੱਛਗਿੱਛ ਹੋਈ, ਪਤਾ ਲੱਗਿਆ ਕਿ ਸਰਬਜੀਤ ਕੌਰ ਦਾ ਵਿਆਹ ਹੋਇਆ ਸੀ, ਪਰ ਕੁਝ ਸਾਲਾਂ ਤੋਂ ਮਾਂ ਨਾਲ ਪੇਕੇ ਘਰੇ ਹੀ ਰਹਿੰਦੀ ਸੀ। ਭਰਾ ਗੁਰਪ੍ਰੀਤ ਸਿੰਘ ਇਸੇ ਗੱਲ ਤੋਂ ਭੈਣ ਤੇ ਮਾਂ ਨਾਲ ਨਾਰਾਜ਼ ਸੀ। ਮਾਂ ਧੀ ਨਾਲ ਗੁਰਪ੍ਰੀਤ ਦਾ ਜਾਇਦਾਦ ਦਾ ਰੌਲਾ ਚੱਲਦਾ ਸੀ। ਪੁਲਿਸ ਨੂੰ ਪੂਰੀ ਖੇਡ ਸਮਝ ਆਉਣ ਲੱਗੀ। ਗੁਰਪ੍ਰੀਤ ਨੂੰ ਹਿਰਾਸਤ ਵਿੱਚ ਲਿਆ, ਪੁੱਛਗਿੱਛ ਸ਼ੁਰੂ ਕੀਤੀ ਤਾਂ ਪੂਰੀ ਸਾਜ਼ਿਸ਼ ਤੋਂ ਪਰਦਾ ਫਾਸ਼ ਹੋ ਗਿਆ। ਗੁਰਪ੍ਰੀਤ ਨੇ ਕਬੂਲ ਕੀਤਾ ਕਿ ਉਸ ਨੇ ਹੀ ਇਸ ਕਾਂਡ ਨੂੰ ਅੰਜਾਮ ਦਿੱਤਾ ਸੀ। ਜਾਂਚ ਵਿੱਚ ਸਾਹਮਣੇ ਆਇਆ ਕਿ ਗੁਰਪ੍ਰੀਤ ਸਿੰਘ ਨੇ ਪਹਿਲਾਂ ਭੈਣ ਸਰਬਜੀਤ ਕੌਰ ਅਤੇ ਮਾਂ ਨੂੰ ਖਤਮ ਕੀਤਾ, ਫਿਰ ਗੱਡੀ ਵਿੱਚ ਦੇਹਾਂ ਨੂੰ ਰੱਖ ਕੇ ਲੈ ਗਿਆ। ਪਲਾਨ ਦੇ ਮੁਤਾਬਿਕ ਸੰਗਰੂਰ ਦੇ ਸੂਲਰ ਘਰਾਟ ਨੂੰ ਜੋੜਨ ਵਾਲੀ ਸੜਕ ਦੇ ਕੰਢੇ ਰੁੱਖ ਨਾਲ ਗੱਡੀ ਮਾਰੀ ਤੇ ਇਸ ਨੂੰ ਹਾਦਸਾ ਵਿਖਾਉਣ ਦੀ ਕੋਸ਼ਿਸ਼ ਕੀਤੀ। ਠੰਡ ਤੇ ਧੁੰਦ ਦੀ ਵਜ੍ਹਾ ਕਰਕੇ ਦੂਰ-ਦੂਰ ਤੱਕ ਕੋਈ ਵੀ ਨਜ਼ਰ ਨਹੀਂ ਆ ਰਿਹਾ ਸੀ। ਗੁਰਪ੍ਰੀਤ ਨੇ ਪੂਰੀ ਗੱਡੀ ਨੂੰ ਅੰਦਰੋਂ ਤੇ ਬਾਹਰੋਂ ਪੈਟਰੋਲ ਨਾਲ ਭਰ ਦਿੱਤਾ ਤਾਂ ਕਿ ਅੱਗ ਲੱਗਣ ਤੋਂ ਬਾਅਦ ਦੇਹਾਂ ਪੂਰੀ ਤਰ੍ਹਾਂ ਨਾਲ ਸੜ ਜਾਣ, ਕਿਸੇ ਤਰ੍ਹਾਂ ਦਾ ਕੋਈ ਸ਼ੱਕ ਹੀ ਨਾ ਹੋਵੇ। ਗੱਡੀ ਨੂੰ ਅੱਗ ਲਾਉਣ ਤੋਂ ਬਾਅਦ ਗੁਰਪ੍ਰੀਤ ਫਰਾਰ ਹੋ ਗਿਆ। ਕਾਫੀ ਦੇਰ ਬਾਅਦ ਕੁਝ ਲੋਕ ਜਦੋਂ ਉੱਥੋਂ ਗੁਜ਼ਰੇ ਤਾਂ ਇੱਕ ਸੜੀ ਹੋਈ ਗੱਡੀ ਵੇਖੀ, ਪੁਲਿਸ ਨੂੰ ਇਤਲਾਹ ਕੀਤੀ, ਪਰ ਉਦੋਂ ਤੱਕ ਸਭ ਕੁਝ ਖਤਮ ਹੋ ਚੁੱਕਿਆ ਸੀ। ਪੁਲਿਸ ਨੇ ਗੁਰਪ੍ਰੀਤ ਖਿਲਾਫ ਬੀਐਨਐਸ ਦੇ ਸੈਕਸ਼ਨ ਦੋ ਸੌ ਇਕਿਆਸੀ, ਇੱਕ ਸੌ ਛੇ ਅਤੇ ਕਤਲ ਦੀ ਧਾਰਾ ਇੱਕ ਸੌ ਤਿੰਨ ਲਾਈ ਹੈ।
ਦੋਵੇਂ ਭੈਣ ਭਰਾ ਸਰਬਜੀਤ ਅਤੇ ਗੁਰਪ੍ਰੀਤ ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਏ ਸਨ। ਸਰਬਜੀਤ ਕੌਰ ਸੀਆਈਡੀ ਦੇ ਸਾਈਬਰ ਕ੍ਰਾਈਮ ਵਿਭਾਗ ਦੇ ਵਿੱਚ ਤਾਇਨਾਤ ਸੀ, ਜਦਕਿ ਗੁਰਪ੍ਰੀਤ ਸੰਗਰੂਰ ਸਦਰ ਥਾਣੇ ਵਿੱਚ ਪੋਸਟਡ ਸੀ। ਕਿਸੇ ਵੀ ਅਪਰਾਧ ਦੀ ਜੜ ਜ਼ਰ, ਜ਼ੋਰੂ ਅਤੇ ਜ਼ਮੀਨ ਨੂੰ ਮੰਨਿਆ ਜਾਂਦਾ ਹੈ। ਗੁਰਪ੍ਰੀਤ ਵੱਲੋਂ ਆਪਣੀ ਭੈਣ ਸਰਬਜੀਤ ਅਤੇ ਆਪਣੀ ਮਾਂ ਦੇ ਖਾਤਮੇ ਪਿੱਛੇ ਜ਼ਮੀਨ ਵੱਡੀ ਵਜ੍ਹਾ ਸੀ, ਪਰ ਜਿਸ ਬੇਦਰਦੀ ਦੇ ਨਾਲ ਗੁਰਪ੍ਰੀਤ ਨੇ ਆਪਣੀ ਮਾਂ ਤੇ ਭੈਣ ਨੂੰ ਮੁਕਾਇਆ, ਇਹ ਦਿਲ ਨੂੰ ਹਿਲਾਉਣ ਵਾਲੀ ਘਟਨਾ ਹੈ ਸੱਚਮੁੱਚ ਕਿ ਜ਼ਮੀਨ ਐਡੀ ਵੀ ਕਿੱਡੀ ਕੁ ਲਾਜ਼ਮੀ ਹੁੰਦੀ ਹੈ, ਪੈਸਾ ਇੰਨਾ ਵੀ ਕਿੰਨਾ ਦਿਮਾਗ ਇਨਸਾਨ ਦੇ ਦਿਮਾਗ ਤੇ ਚੜ੍ਹ ਜਾਂਦਾ ਹੈ ਕਿ ਉਹ ਆਪਣੇ ਸਕਿਆਂ ਨੂੰ ਵੀ ਨਹੀਂ ਬਖਸ਼ਦਾ। ਇਨਸਾਨੀ ਖੂਨ ਕਿਸ ਕਦਰ ਲਾਲਚ ਦੇ ਵਿੱਚ ਪਾਣੀ ਹੋ ਜਾਂਦਾ ਹੈ, ਚਿੱਟਾ ਹੋ ਜਾਂਦਾ ਹੈ, ਗੁਰਪ੍ਰੀਤ ਨੇ ਇਸ ਨੂੰ ਸਾਬਿਤ ਕੀਤਾ ਹੈ। ਇਸ ਕੇਸ ਨੂੰ ਜਿਸ ਤਰੀਕੇ ਨਾਲ ਪੁਲਿਸ ਨੇ ਸੁਲਝਾਇਆ, ਟਰੈਕ ਕੀਤਾ, ਉਹ ਕਾਬਲੇ ਤਾਰੀਫ ਹੈ। ਪਹਿਲੀ ਨਜ਼ਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਹਾਦਸੇ ਵਾਂਗ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ, ਉਸ ਦੇ ਪਿੱਛੇ ਸਾਜ਼ਿਸ਼ ਦਾ ਐਂਗਲ ਲੱਭਣਾ ਸੌਖਾ ਨਹੀਂ ਸੀ, ਉਹ ਵੀ ਮਾਂ, ਭੈਣ ਤੇ ਭਰਾ ਦੇ ਉਸ ਰਿਸ਼ਤੇ ਵਿੱਚੋਂ ਜਿਸ ਨੂੰ ਸਭ ਤੋਂ ਪਵਿੱਤਰ ਮੰਨਿਆ ਜਾਂਦਾ ਹੈ, ਜਿਸ ਤੇ ਸ਼ੱਕ ਕਰਨਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਸੀ। ਪਰ ਜਿਸ ਤਰ੍ਹਾਂ ਪੰਜਾਬ ਪੁਲਿਸ ਨੇ ਗੁਰਪ੍ਰੀਤ ਨੂੰ ਫੜ ਕੇ ਨਾ ਸਿਰਫ ਆਪਣੇ ਪੁਲਿਸ ਮੁਲਾਜ਼ਮ ਨੂੰ ਇਨਸਾਫ ਦਿਵਾਇਆ, ਬਲਕਿ ਪੁਲਿਸ ਦੀ ਵਰਦੀ ਵਿੱਚ ਦਰਿੰਦੇ ਨੂੰ ਵੀ ਸਲਾਖਾਂ ਦੇ ਪਿੱਛੇ ਪਹੁੰਚਾਇਆ ਹੈ। ਉਮੀਦ ਕਰਦੇ ਹਾਂ ਕਿ ਹਰੇਕ ਮਾਮਲੇ ਵਿੱਚ ਪੁਲਿਸ ਇਨਸਾਫ ਕਰੇ। ਖਾਲਸ ਪ੍ਰਾਈਮ ਬੁਲੇਟਿਨ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ।